Pro Punjab TV ਤੇ ਤੁਹਾਡਾ ਸਵਾਗਤ ਹੈ। ਮੈਂ ਮਨਦੀਪਜੋਤ ਸਿੰਘ। ਇਸ ਵੇਲੇ ਦੀ ਵੱਡੀ ਖਬਰ ਆ ਰਹੀ ਹੈ ਬਠਿੰਡਾ ਤੋਂ, ਜਿੱਥੇ ਗੈਂਗਸਟਰਾਂ ਦੇ ਵੱਲੋਂ ਪੁਲਿਸ ਦੇ ਉੱਪਰ ਫਾਇਰਿੰਗ ਕੀਤੀ ਗਈ ਹੈ। ਜੀ ਹਾਂ, ਦੱਸ ਦੇ ਕਿ ਪੁਲਿਸ ਨੇ ਨਾਕਾ ਲਗਾਇਆ ਹੋਇਆ ਸੀ, ਕੋਈ ਸ਼ੱਕੀ ਗੱਡੀਆਂ ਪੁਲਿਸ ਨੇ ਫੜਨੀਆਂ ਸੀ, ਜਿਸ ਨੂੰ ਲੈ ਕੇ ਨਾਕੇਬੰਦੀ ਕੀਤੀ ਹੋਈ ਸੀ। ਦੱਸ ਦਈਏ ਕਿ ਨਾਕੇਬੰਦੀ ਦੇ ਦੌਰਾਨ ਇੱਕ ਹੋਟਲ ਦੇ ਬਾਹਰ ਜਦੋਂ ਵਾਹਨਾਂ ਦੀ ਚੈਕਿੰਗ ਕਰ ਰਹੀ ਸੀ ਪੁਲਿਸ, ਤੇ ਦੂਸਰੇ ਪਾਸੇ ਇੱਕ ਗੱਡੀ ਆਉਂਦੀ ਹੈ, ਵਰਨਾ ਕਾਰ ਆਉਂਦੀ ਹੈ, ਜਿਸ ਤੋਂ ਬਾਅਦ ਉਸ ਦੇ ਵਿੱਚੋਂ ਗੈਂਗਸਟਰ ਨਿਕਲਦੇ ਆ ਤੇ ਉਹ ਫਾਇਰਿੰਗ ਕਰਨ ਲੱਗ ਜਾਂਦੇ ਆ ਪੰਜਾਬ ਪੁਲਿਸ ਦੀ ਪਾਰਟੀ ਦੇ ਉੱਪਰ। ਤਾਂ ਦੱਸ ਦਈਏ ਕਿ ਉਸ ਤੋਂ ਬਾਅਦ PCR ਦੇ ਉੱਪਰ ਵੀ ਫਾਇਰ ਕੱਢੇ ਗਏ ਆ ਤੇ ਜਵਾਬੀ ਕਾਰਵਾਈ ਦੇ ਵਿੱਚ ਪੁਲਿਸ ਦੇ ਵੱਲੋਂ ਵੀ ਜਿਹੜਾ ਗੋਲੀਆਂ ਚਲਾਈਆਂ ਗਈਆਂ। ਦੇਖ ਸਕਦੇ ਹੋ ਤੁਸੀਂ ਕਿਵੇਂ ਵਰਨਾ ਗੱਡੀ ਦੇ ਉੱਪਰ ਗੋਲੀਆਂ ਦੇ ਨਿਸ਼ਾਨ ਨੇ ਔਰ ਪੁਲਿਸ ਦੀ ਪੁਲਿਸ ਜਿਹੜੀ ਹੈ ਇਕੱਠੀ ਹੋ ਗਈ, ਕਿਉਂਕਿ ਦੱਸ ਦਈਏ ਕਿ ਗੈਂਗਸਟਰਾਂ ਦੇ ਵੱਲੋਂ ਫਾਇਰਿੰਗ ਕੀਤੀ ਗਈ ਹੈ। ਪੁਲਿਸ ਦੇ ਉੱਪਰ ਫਾਇਰ ਕੱਢ ਕੇ ਭੱਜ ਗਏ ਨੇ ਔਰ ਮੌਕੇ ਤੋਂ ਫਰਾਰ ਹੋ ਗਏ ਨੇ ਗੈਂਗਸਟਰ। ਤਾਂ ਦੱਸ ਦਈਏ ਕਿ ਹਾਲਾਂਕਿ ਪੁਲਿਸ ਨੇ ਵੀ ਪੂਰੀ ਕੋਸ਼ਿਸ਼ ਕੀਤੀ, ਪੁਲਿਸ ਨੇ ਵੱਲੋਂ ਫਾਇਰ ਕੱਢੇ ਗਏ, ਜਵਾਬੀ ਕਾਰਵਾਈ ਕੀਤੀ ਗਈ, ਪਰ ਦੱਸ ਦਈਏ ਕਿ ਗੈਂਗਸਟਰ ਭੱਜਣ ਦੇ ਵਿੱਚ ਸਫਲ ਰਹੇ ਆ। ਤਾਂ ਦੇਖ ਸਕਦੇ ਹੋ ਕੀ ਮਾਹੌਲ ਬਣਿਆ ਬਠਿੰਡਾ ਦਾ। ਬਠਿੰਡਾ ਦੇ ਵਿੱਚ ਪੁਲਿਸ ਦੇ ਵੱਲੋਂ ਨਾਕਾ ਲਗਾਇਆ ਜਾਂਦਾ ਹੈ, ਸ਼ੱਕੀ ਵਾਹਨ, ਕੋਈ ਸ਼ੱਕੀ ਵਹੀਕਲ ਜਿਹੜਾ ਪੁਲਿਸ ਨੇ ਕਾਬੂ ਕਰਨਾ ਸੀ, ਫੜਨਾ ਸੀ, ਪਰ ਐਨ ਮੌਕੇ ਦੇ ਉੱਪਰ ਇੱਕ ਗੱਡੀ ਆਉਂਦੀ ਹੈ। ਜਿਵੇਂ ਪੁਲਿਸ ਉਸ ਨੂੰ ਦੇਖਦੀ ਹੈ, ਚੈਕਿੰਗ ਕਰਨ ਦੇ ਲਈ ਅੱਗੇ ਵਧਦੀ ਹੈ, ਤਾਂ ਸਾਹਮਣੇ ਗੋਲੀਆਂ ਦੀ ਬੌਛਾੜ ਕਰ ਦਿੱਤੀ ਜਾਂਦੀ ਹੈ, ਪੁਲਿਸ ਦੇ ਉੱਪਰ ਗੋਲੀਆਂ ਵਰ੍ਹਾਈਆਂ ਜਾਂਦੀਆਂ। ਹਾਲਾਂਕਿ ਕਿਹਾ ਜਾ ਰਿਹਾ ਕਿ ਪੁਲਿਸ ਦਾ ਕੋਈ ਵੀ ਮੁਲਾਜ਼ਮ ਜ਼ਖਮੀ ਨਹੀਂ ਹੋਇਆ, ਗੋਲੀ ਨਹੀਂ ਲੱਗੀ, ਪਰ ਦੱਸ ਦਈਏ ਕਿ ਮੰਦਭਾਗੀ ਗੱਲ ਹੈ ਕਿ ਪੁਲਿਸ ਪਾਰਟੀ ਦੇ ਉੱਪਰ, ਪੁਲਿਸ ਦੇ ਉੱਪਰ ਤੇ ਪੁਲਿਸ ਦੀ PCR, ਜੋ ਕਿ PCR Gypsy ਜਿਹੜੀ ਹੁੰਦੀ ਆ, ਉਸ ਦੇ ਉੱਪਰ ਗੋਲੀਆਂ ਚਲਾਈਆਂ ਜਾਣਾ ਆਪਣੇ ਆਪ ਦੇ ਵਿੱਚ ਇੱਕ ਸਨਸਨੀਖੇਜ਼ ਹੈ। ਦੇਖ ਸਕਦੇ ਹੋ ਵਰਨਾ ਗੱਡੀ ਜਿਸ ਦਾ ਬੋਨਟ ਸਾਰਾ ਕੁਝ ਜਿਹੜਾ ਇੱਧਰ ਉੱਧਰ ਹੋ ਚੁੱਕਿਆ, ਕਿਉਂਕਿ ਪੁਲਿਸ ਦੇ ਵੱਲੋਂ ਫਾਇਰਿੰਗ ਕੀਤੀ ਗਈ, ਜਵਾਬੀ ਕਾਰਵਾਈ ਕੀਤੀ ਗਈ, ਪਰ ਗੈਂਗਸਟਰ ਮੌਕੇ ਤੋਂ ਭੱਜਣ ਦੇ ਵਿੱਚ ਸਫਲ ਰਹੇ। ਤਾਂ ਦੱਸ ਦਈਏ ਕਿ ਬਹੁਤ ਵੱਡੀ ਖਬਰ ਬਠਿੰਡਾ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਪੁਲਿਸ ਦੇ ਉੱਪਰ ਫਾਇਰ ਕੱਢੇ, ਪੁਲਿਸ ਦੇ ਉੱਪਰ ਫਾਇਰ ਕੱਢਣ ਤੋਂ ਬਾਅਦ ਗੈਂਗਸਟਰ ਭੱਜ ਜਾਂਦੇ ਆ। ਹਾਲਾਂਕਿ ਆਸੇ-ਪਾਸੇ ਦੇਖ ਸਕਦੇ ਹੋ ਤੁਸੀਂ, ਚਾਰੇ ਪਾਸੇ ਪੁਲਿਸ ਦਾ ਤਕੜਾ ਪਹਿਰਾ ਲੱਗਿਆ ਹੋਇਆ, ਨਫਰੀ ਵੱਡੀ ਗਿਣਤੀ ਦੇ ਵਿੱਚ ਤੈਨਾਤ ਕੀਤੀ ਹੋਈ ਹੈ। ਔਰ ਤੁਹਾਨੂੰ ਦੱਸ ਦੇ ਕਿ ਬਠਿੰਡਾ ਤੋਂ ਇਹ ਖਬਰ ਸਾਹਮਣੇ ਆ ਰਹੀ ਆ, ਬਠਿੰਡਾ ਦੇ ਵਿੱਚ ਪੁਲਿਸ ਦੇ ਵੱਲੋਂ ਨਾਕਾ ਲਗਾਇਆ ਜਾਂਦਾ, ਕਿਸੇ ਸ਼ੱਕੀ ਗੱਡੀ ਨੂੰ ਪੁਲਿਸ ਨੇ ਫੜਨਾ ਸੀ, ਕੋਈ ਬਦਮਾਸ਼, ਕੋਈ ਗੈਂਗਸਟਰ ਨੂੰ ਹੋ ਸਕਦਾ ਫੜਨਾ ਹੋਵੇ, ਪਰ ਪੁਲਿਸ ਜਿਵੇਂ ਨਾਕਾ ਲਗਾ ਰਹੀ ਹੁੰਦੀ ਹੈ ਤੇ ਦੂਜੇ ਪਾਸਿਓਂ ਸਾਹਮਣੇ ਤੋਂ ਇੱਕ ਕਾਰ ਆਉਂਦੀ ਹੈ, ਕਾਰ ਦੇ ਵਿੱਚ ਬਦਮਾਸ਼ ਗੈਂਗਸਟਰ ਜਿਹੜੇ ਆ ਉਹ ਨਿਕਲਦੇ ਆ ਬਾਹਰ ਤੇ ਪੁਲਿਸ ਦੇ ਉੱਪਰ ਤਾਬੜਤੋੜ ਗੋਲੀਆਂ ਵਰਸਾਉਣ ਲੱਗ ਜਾਂਦੇ ਆ, ਤੇ ਜਿਸ ਤੋਂ ਬਾਅਦ ਪੁਲਿਸ ਦੇ ਵੱਲੋਂ ਵੀ ਜਵਾਬੀ ਕਾਰਵਾਈ ਕੀਤੀ ਗਈ, ਫਾਇਰ ਕੱਢੇ ਗਏ। ਪਰ ਦੱਸ ਦਈਏ ਕਿ ਪੂਰੀ ਹਲਚਲ ਮਚ ਜਾਂਦੀ ਹੈ ਜਦੋਂ ਇਹ ਸੀਨ ਬਣਦਾ। ਤਾਂ ਦੇਖ ਸਕਦੇ ਹੋ ਮੌਕੇ ਤੇ ਕਿਵੇਂ ਪੁਲਿਸ ਹੀ ਪੁਲਿਸ ਇਕੱਠੀ ਹੋਈ ਹੈ, ਬਹੁਤ ਜ਼ਿਆਦਾ ਗਿਣਤੀ ਦੇ ਵਿੱਚ ਪੁਲਿਸ ਇਕੱਠੀ ਹੋ ਗਈ ਹੈ, ਕਿਉਂਕਿ ਇੱਕੋ ਦਮ ਗੈਂਗਸਟਰਾਂ ਨੇ ਪੁਲਿਸ ਦੇ ਉੱਪਰ ਫਾਇਰ ਕੱਢੇ ਹੈ। ਦੱਸ ਦਈਏ ਕਿ ਦੋ ਗੈਂਗਸਟਰ ਸੀ ਤੇ ਮੌਕੇ ਤੋਂ ਭੱਜ ਜਾਂਦੇ ਆ। ਹਾਲਾਂਕਿ ਕੌਣ ਸੀ ਇਹ ਬਦਮਾਸ਼, ਕੌਣ ਸੀ ਇਹ ਗੈਂਗਸਟਰ, ਪੁਲਿਸ ਅਜੇ ਜਾਂਚ ਕਰ ਰਹੀ ਆ। ਪਰ ਦੱਸ ਦਈਏ ਕਿ ਬਠਿੰਡਾ ਤੋਂ ਬਹੁਤ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਨਾਕੇ ਤੇ ਪੁਲਿਸ ਮੁਲਾਜ਼ਮਾਂ ਦੇ ਵੱਲ ਫਾਇਰ ਕੱਢੇ ਜਾਂਦੇ ਆ, ਪੁਲਿਸ ਦੀ PCR ਦੇ ਉੱਪਰ ਫਾਇਰ ਕੱਢੇ ਜਾਂਦੇ ਆ, ਜਿਸ ਤੋਂ ਬਾਅਦ ਗੈਂਗਸਟਰ ਮੌਕੇ ਤੋਂ ਭੱਜ ਜਾਂਦੇ ਆ। ਹਾਲਾਂਕਿ ਦੱਸ ਦਈਏ ਕਿ ਲਗਾਤਾਰ ਗੈਂਗਸਟਰਾਂ ਦੇ ਇੱਕ ਪਾਸੇ ਐਨਕਾਊਂਟਰ ਹੋ ਰਹੇ ਨੇ, ਲਗਾਤਾਰ ਪੁਲਿਸ ਜਿਹੜੀ ਆ ਸਖਤੀ ਦੇ ਨਾਲ ਪੇਸ਼ ਆ ਰਹੀ ਹੈ ਇਸ ਗੈਂਗਸਟਰਵਾਦ ਨੂੰ ਲੈ ਕੇ ਔਰ ਬਦਮਾਸ਼ਾਂ ਨੂੰ ਲੈ ਕੇ ਸਖਤ ਰੁਖ ਅਪਣਾਇਆ ਹੋਇਆ। ਪਰ ਦੂਜੇ ਪਾਸੇ ਆਹ ਖਬਰ ਨੇ ਦੇਖ ਸਕਦੇ ਹੋ ਸਭ ਨੂੰ ਹੈਰਾਨ ਕਰ ਦਿੱਤਾ ਜਦੋਂ ਪੁਲਿਸ ਦੇ ਉੱਪਰ ਇਹ ਫਾਇਰ ਕੱਢ ਕੇ ਚਲੇ ਜਾਂਦੇ ਆ। ਮੌਕੇ ਦੀਆਂ ਤਸਵੀਰਾਂ, ਚਾਰੇ ਪਾਸੇ ਪੁਲਿਸ ਹੀ ਪੁਲਿਸ ਹੈ। ਗੱਡੀਆਂ ਪੁਲਿਸ ਨੇ ਫੜਨੀਆਂ ਸੀ, ਜਿਸ ਨੂੰ ਲੈ ਕੇ ਨਾਕੇਬੰਦੀ ਕੀਤੀ ਹੋਈ ਸੀ। ਦੱਸ ਦਈਏ ਕਿ ਨਾਕੇਬੰਦੀ ਦੇ ਦੌਰਾਨ ਇੱਕ ਹੋਟਲ ਦੇ ਬਾਹਰ ਜਦੋਂ ਵਾਹਨਾਂ ਦੀ ਚੈਕਿੰਗ ਕਰ ਰਹੀ ਸੀ ਪੁਲਿਸ ਤੇ ਦੂਸਰੇ ਪਾਸੇ ਇੱਕ ਗੱਡੀ ਆਉਂਦੀ ਹੈ, ਵਰਨਾ ਕਾਰ ਆਉਂਦੀ ਹੈ, ਜਿਸ ਤੋਂ ਬਾਅਦ ਉਸ ਦੇ ਵਿੱਚੋਂ ਗੈਂਗਸਟਰ ਨਿਕਲਦੇ ਆ ਤੇ ਉਹ ਫਾਇਰਿੰਗ ਕਰਨ ਲੱਗ ਜਾਂਦੇ ਆ ਪੰਜਾਬ ਪੁਲਿਸ ਦੀ ਪਾਰਟੀ ਦੇ ਉੱਪਰ। ਤਾਂ ਦੱਸ ਦਈਏ ਕਿ ਉਸ ਤੋਂ ਬਾਅਦ PCR ਦੇ ਉੱਪਰ ਵੀ ਫਾਇਰ ਕੱਢੇ ਗਏ ਆ ਤੇ ਜਵਾਬੀ ਕਾਰਵਾਈ ਦੇ ਵਿੱਚ ਪੁਲਿਸ ਦੇ ਵੱਲੋਂ ਵੀ ਜਿਹੜਾ ਗੋਲੀਆਂ ਚਲਾਈਆਂ ਗਈਆਂ। ਦੇਖ ਸਕਦੇ ਹੋ ਤੁਸੀਂ ਕਿਵੇਂ ਵਰਨਾ ਗੱਡੀ ਦੇ ਉੱਪਰ ਗੋਲੀਆਂ ਦੇ ਨਿਸ਼ਾਨ ਨੇ ਔਰ ਪੁਲਿਸ ਦੀ ਪੁਲਿਸ ਜਿਹੜੀ ਹੈ ਇਕੱਠੀ ਹੋ ਗਈ, ਕਿਉਂਕਿ ਦੱਸ ਦਈਏ ਕਿ ਗੈਂਗਸਟਰਾਂ ਦੇ ਵੱਲੋਂ ਫਾਇਰਿੰਗ ਕੀਤੀ ਗਈ ਹੈ। ਪੁਲਿਸ ਦੇ ਉੱਪਰ ਫਾਇਰ ਕੱਢ ਕੇ ਭੱਜ ਗਏ ਨੇ ਔਰ ਮੌਕੇ ਤੋਂ ਫਰਾਰ ਹੋ ਗਏ ਨੇ ਗੈਂਗਸਟਰ। ਤਾਂ ਦੱਸ ਦਈਏ ਕਿ ਹਾਲਾਂਕਿ ਪੁਲਿਸ ਨੇ ਵੀ ਪੂਰੀ ਕੋਸ਼ਿਸ਼ ਕੀਤੀ, ਪੁਲਿਸ ਨੇ ਵੱਲੋਂ ਫਾਇਰ ਕੱਢੇ ਗਏ, ਜਵਾਬੀ ਕਾਰਵਾਈ ਕੀਤੀ ਗਈ, ਪਰ ਦੱਸ ਦਈਏ ਕਿ ਗੈਂਗਸਟਰ ਭੱਜਣ ਦੇ ਵਿੱਚ ਸਫਲ ਰਹੇ ਆ। ਤਾਂ ਦੇਖ ਸਕਦੇ ਹੋ ਕੀ ਮਾਹੌਲ ਬਣਿਆ ਬਠਿੰਡਾ ਦਾ। ਬਠਿੰਡਾ ਦੇ ਵਿੱਚ ਪੁਲਿਸ ਦੇ ਵੱਲੋਂ ਨਾਕਾ ਲਗਾਇਆ ਜਾਂਦਾ ਹੈ, ਸ਼ੱਕੀ ਵਾਹਨ, ਕੋਈ ਸ਼ੱਕੀ ਵਹੀਕਲ ਜਿਹੜਾ ਪੁਲਿਸ ਨੇ ਕਾਬੂ ਕਰਨਾ ਸੀ, ਫੜਨਾ ਸੀ, ਪਰ ਐਨ ਮੌਕੇ ਦੇ ਉੱਪਰ ਇੱਕ ਗੱਡੀ ਆਉਂਦੀ ਹੈ। ਜਿਵੇਂ ਪੁਲਿਸ ਉਸ ਨੂੰ ਦੇਖਦੀ ਹੈ, ਚੈਕਿੰਗ ਕਰਨ ਦੇ ਲਈ ਅੱਗੇ ਵਧਦੀ ਹੈ, ਤਾਂ ਸਾਹਮਣੇ ਗੋਲੀਆਂ ਦੀ ਬੌਛਾੜ ਕਰ ਦਿੱਤੀ ਜਾਂਦੀ ਹੈ, ਪੁਲਿਸ ਦੇ ਉੱਪਰ ਗੋਲੀਆਂ ਵਰ੍ਹਾਈਆਂ ਜਾਂਦੀਆਂ। ਹਾਲਾਂਕਿ ਕਿਹਾ ਜਾ ਰਿਹਾ ਕਿ ਪੁਲਿਸ ਦਾ ਕੋਈ ਵੀ ਮੁਲਾਜ਼ਮ ਜ਼ਖਮੀ ਨਹੀਂ ਹੋਇਆ, ਗੋਲੀ ਨਹੀਂ ਲੱਗੀ, ਪਰ ਦੱਸ ਦਈਏ ਕਿ ਮੰਦਭਾਗੀ ਗੱਲ ਹੈ ਕਿ ਪੁਲਿਸ ਪਾਰਟੀ ਦੇ ਉੱਪਰ, ਪੁਲਿਸ ਦੇ ਉੱਪਰ ਤੇ ਪੁਲਿਸ ਦੀ PCR, ਜੋ ਕਿ PCR Gypsy ਜਿਹੜੀ ਹੁੰਦੀ ਆ, ਉਸ ਦੇ ਉੱਪਰ ਗੋਲੀਆਂ ਚਲਾਈਆਂ ਜਾਣਾ ਆਪਣੇ ਆਪ ਦੇ ਵਿੱਚ ਇੱਕ ਸਨਸਨੀਖੇਜ ਹੈ। ਦੇਖ ਸਕਦੇ ਹੋ ਵਰਨਾ ਗੱਡੀ ਜਿਸ ਦਾ ਬੋਨਟ ਸਾਰਾ ਕੁਝ ਜਿਹੜਾ ਇੱਧਰ ਉੱਧਰ ਹੋ ਚੁੱਕਿਆ, ਕਿਉਂਕਿ ਪੁਲਿਸ ਦੇ ਵੱਲੋਂ ਫਾਇਰਿੰਗ ਕੀਤੀ ਗਈ, ਜਵਾਬੀ ਕਾਰਵਾਈ ਕੀਤੀ ਗਈ, ਪਰ ਗੈਂਗਸਟਰ ਮੌਕੇ ਤੋਂ ਭੱਜਣ ਦੇ ਵਿੱਚ ਸਫਲ ਰਹੇ। ਤਾਂ ਦੱਸ ਦਈਏ ਕਿ ਬਹੁਤ ਵੱਡੀ ਖਬਰ ਬਠਿੰਡਾ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਪੁਲਿਸ ਦੇ ਉੱਪਰ ਫਾਇਰ ਕੱਢੇ, ਪੁਲਿਸ ਦੇ ਉੱਪਰ ਫਾਇਰ ਕੱਢਣ ਤੋਂ ਬਾਅਦ ਗੈਂਗਸਟਰ ਭੱਜ ਜਾਂਦੇ ਆ। ਹਾਲਾਂਕਿ ਆਸੇ-ਪਾਸੇ ਦੇਖ ਸਕਦੇ ਹੋ ਤੁਸੀਂ, ਚਾਰੇ ਪਾਸੇ ਪੁਲਿਸ ਦਾ ਤਕੜਾ ਪਹਿਰਾ ਲੱਗਿਆ ਹੋਇਆ, ਨਫਰੀ ਵੱਡੀ ਗਿਣਤੀ ਦੇ ਵਿੱਚ ਤੈਨਾਤ ਕੀਤੀ ਹੋਈ ਹੈ। ਔਰ ਤੁਹਾਨੂੰ ਦੱਸ ਦੇ ਕਿ ਬਠਿੰਡਾ ਤੋਂ ਇਹ ਖਬਰ ਸਾਹਮਣੇ ਆ ਰਹੀ ਆ, ਬਠਿੰਡਾ ਦੇ ਵਿੱਚ ਪੁਲਿਸ ਦੇ ਵੱਲੋਂ ਨਾਕਾ ਲਗਾਇਆ ਜਾਂਦਾ, ਕਿਸੇ ਸ਼ੱਕੀ ਗੱਡੀ ਨੂੰ ਪੁਲਿਸ ਨੇ ਫੜਨਾ ਸੀ, ਕੋਈ ਬਦਮਾਸ਼, ਕੋਈ ਗੈਂਗਸਟਰ ਨੂੰ ਹੋ ਸਕਦਾ ਫੜਨਾ ਹੋਵੇ, ਪਰ ਪੁਲਿਸ ਜਿਵੇਂ ਨਾਕਾ ਲਗਾ ਰਹੀ ਹੁੰਦੀ ਹੈ ਤੇ ਦੂਜੇ ਪਾਸਿਓਂ ਸਾਹਮਣੇ ਤੋਂ ਇੱਕ ਕਾਰ ਆਉਂਦੀ ਹੈ, ਕਾਰ ਦੇ ਵਿੱਚ ਬਦਮਾਸ਼ ਗੈਂਗਸਟਰ ਜਿਹੜੇ ਆ ਉਹ ਨਿਕਲਦੇ ਆ ਬਾਹਰ ਤੇ ਪੁਲਿਸ ਦੇ ਉੱਪਰ ਤਾਬੜਤੋੜ ਗੋਲੀਆਂ ਵਰਸਾਉਣ ਲੱਗ ਜਾਂਦੇ ਆ ਤੇ ਜਿਸ ਤੋਂ ਬਾਅਦ ਪੁਲਿਸ ਦੇ ਵੱਲੋਂ ਵੀ ਜਵਾਬੀ ਕਾਰਵਾਈ ਕੀਤੀ ਗਈ, ਫਾਇਰ ਕੱਢੇ ਗਏ। ਪਰ ਦੱਸ ਦਈਏ ਕਿ ਪੂਰੀ ਹਲਚਲ ਮਚ ਜਾਂਦੀ ਹੈ ਜਦੋਂ ਇਹ ਸੀਨ ਬਣਦਾ। ਤਾਂ ਦੇਖ ਸਕਦੇ ਹੋ ਮੌਕੇ ਤੇ ਕਿਵੇਂ ਪੁਲਿਸ ਹੀ ਪੁਲਿਸ ਇਕੱਠੀ ਹੋਈ ਹੈ, ਬਹੁਤ ਜ਼ਿਆਦਾ ਗਿਣਤੀ ਦੇ ਵਿੱਚ ਪੁਲਿਸ ਇਕੱਠੀ ਹੋ ਗਈ ਹੈ, ਕਿਉਂਕਿ ਇੱਕੋ ਦਮ ਗੈਂਗਸਟਰਾਂ ਨੇ ਪੁਲਿਸ ਦੇ ਉੱਪਰ ਫਾਇਰ ਕੱਢੇ ਹੈ। ਦੱਸ ਦਈਏ ਕਿ ਦੋ ਗੈਂਗਸਟਰ ਸੀ ਤੇ ਮੌਕੇ ਤੋਂ ਭੱਜ ਜਾਂਦੇ ਆ। ਹਾਲਾਂਕਿ ਕੌਣ ਸੀ ਇਹ ਬਦਮਾਸ਼, ਕੌਣ ਸੀ ਇਹ ਗੈਂਗਸਟਰ, ਪੁਲਿਸ ਅਜੇ ਜਾਂਚ ਕਰ ਰਹੀ ਹੈ। ਪਰ ਦੱਸ ਦਈਏ ਕਿ ਬਠਿੰਡਾ ਤੋਂ ਬਹੁਤ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਨਾਕੇ ਤੇ ਪੁਲਿਸ ਮੁਲਾਜ਼ਮਾਂ ਦੇ ਵੱਲ ਫਾਇਰ ਕੱਢੇ ਜਾਂਦੇ ਆ, ਪੁਲਿਸ ਦੀ PCR ਦੇ ਉੱਪਰ ਫਾਇਰ ਕੱਢੇ ਜਾਂਦੇ ਆ, ਜਿਸ ਤੋਂ ਬਾਅਦ ਗੈਂਗਸਟਰ ਮੌਕੇ ਤੋਂ ਭੱਜ ਜਾਂਦੇ ਆ। ਹਾਲਾਂਕਿ ਦੱਸ ਦਈਏ ਕਿ ਲਗਾਤਾਰ ਗੈਂਗਸਟਰਾਂ ਦੇ ਇੱਕ ਪਾਸੇ ਐਨਕਾਊਂਟਰ ਹੋ ਰਹੇ ਨੇ, ਗੱਡੀਆਂ ਪੁਲਿਸ ਨੇ ਫੜਨੀਆਂ ਸੀ, ਜਿਸ ਨੂੰ ਲੈ ਕੇ ਨਾਕੇਬੰਦੀ ਕੀਤੀ ਹੋਈ ਸੀ। ਦੱਸ ਦਈਏ ਕਿ ਨਾਕੇਬੰਦੀ ਦੇ ਦੌਰਾਨ ਇੱਕ ਹੋਟਲ ਦੇ ਬਾਹਰ ਜਦੋਂ ਵਾਹਨਾਂ ਦੀ ਚੈਕਿੰਗ ਕਰ ਰਹੀ ਸੀ ਪੁਲਿਸ, ਤੇ ਦੂਸਰੇ ਪਾਸੇ ਇੱਕ ਗੱਡੀ ਆਉਂਦੀ ਹੈ, ਵਰਨਾ ਕਾਰ ਆਉਂਦੀ ਹੈ, ਜਿਸ ਤੋਂ ਬਾਅਦ ਉਸ ਦੇ ਵਿੱਚੋਂ ਗੈਂਗਸਟਰ ਨਿਕਲਦੇ ਆ ਤੇ ਉਹ ਫਾਇਰਿੰਗ ਕਰਨ ਲੱਗ ਜਾਂਦੇ ਆ ਪੰਜਾਬ ਪੁਲਿਸ ਦੀ ਪਾਰਟੀ ਦੇ ਉੱਪਰ। ਤਾਂ ਦੱਸ ਦਈਏ ਕਿ ਉਸ ਤੋਂ ਬਾਅਦ PCR ਦੇ ਉੱਪਰ ਵੀ ਫਾਇਰ ਕੱਢੇ ਗਏ ਆ ਤੇ ਜਵਾਬੀ ਕਾਰਵਾਈ ਦੇ ਵਿੱਚ ਪੁਲਿਸ ਦੇ ਵੱਲੋਂ ਵੀ ਜਿਹੜਾ ਗੋਲੀਆਂ ਚਲਾਈਆਂ ਗਈਆਂ। ਦੇਖ ਸਕਦੇ ਹੋ ਤੁਸੀਂ ਕਿਵੇਂ ਵਰਨਾ ਗੱਡੀ ਦੇ ਉੱਪਰ ਗੋਲੀਆਂ ਦੇ ਨਿਸ਼ਾਨ ਨੇ ਔਰ ਪੁਲਿਸ ਦੀ ਪੁਲਿਸ ਜਿਹੜੀ ਹੈ ਇਕੱਠੀ ਹੋ ਗਈ, ਕਿਉਂਕਿ ਦੱਸ ਦਈਏ ਕਿ ਗੈਂਗਸਟਰਾਂ ਦੇ ਵੱਲੋਂ ਫਾਇਰਿੰਗ ਕੀਤੀ ਗਈ ਹੈ। ਪੁਲਿਸ ਦੇ ਉੱਪਰ ਫਾਇਰ ਕੱਢ ਕੇ ਭੱਜ ਗਏ ਨੇ ਔਰ ਮੌਕੇ ਤੋਂ ਫਰਾਰ ਹੋ ਗਏ ਨੇ ਗੈਂਗਸਟਰ। ਤਾਂ ਦੱਸ ਦਈਏ ਕਿ ਹਾਲਾਂਕਿ ਪੁਲਿਸ ਨੇ ਵੀ ਪੂਰੀ ਕੋਸ਼ਿਸ਼ ਕੀਤੀ, ਪੁਲਿਸ ਨੇ ਵੱਲੋਂ ਫਾਇਰ ਕੱਢੇ ਗਏ, ਜਵਾਬੀ ਕਾਰਵਾਈ ਕੀਤੀ ਗਈ, ਪਰ ਦੱਸ ਦਈਏ ਕਿ ਗੈਂਗਸਟਰ ਭੱਜਣ ਦੇ ਵਿੱਚ ਸਫਲ ਰਹੇ ਆ। ਤਾਂ ਦੇਖ ਸਕਦੇ ਹੋ ਕੀ ਮਾਹੌਲ ਬਣਿਆ ਬਠਿੰਡਾ ਦਾ। ਬਠਿੰਡਾ ਦੇ ਵਿੱਚ ਪੁਲਿਸ ਦੇ ਵੱਲੋਂ ਨਾਕਾ ਲਗਾਇਆ ਜਾਂਦਾ ਹੈ, ਸ਼ੱਕੀ ਵਾਹਨ, ਕੋਈ ਸ਼ੱਕੀ ਵਹੀਕਲ ਜਿਹੜਾ ਪੁਲਿਸ ਨੇ ਕਾਬੂ ਕਰਨਾ ਸੀ, ਫੜਨਾ ਸੀ, ਪਰ ਐਨ ਮੌਕੇ ਦੇ ਉੱਪਰ ਇੱਕ ਗੱਡੀ ਆਉਂਦੀ ਹੈ। ਜਿਵੇਂ ਪੁਲਿਸ ਉਸ ਨੂੰ ਦੇਖਦੀ ਹੈ, ਚੈਕਿੰਗ ਕਰਨ ਦੇ ਲਈ ਅੱਗੇ ਵਧਦੀ ਹੈ, ਤਾਂ ਸਾਹਮਣੇ ਗੋਲੀਆਂ ਦੀ ਬੌਛਾੜ ਕਰ ਦਿੱਤੀ ਜਾਂਦੀ ਹੈ, ਪੁਲਿਸ ਦੇ ਉੱਪਰ ਗੋਲੀਆਂ ਵਰ੍ਹਾਈਆਂ ਜਾਂਦੀਆਂ। ਹਾਲਾਂਕਿ ਕਿਹਾ ਜਾ ਰਿਹਾ ਕਿ ਪੁਲਿਸ ਦਾ ਕੋਈ ਵੀ ਮੁਲਾਜ਼ਮ ਜ਼ਖਮੀ ਨਹੀਂ ਹੋਇਆ, ਗੋਲੀ ਨਹੀਂ ਲੱਗੀ, ਪਰ ਦੱਸ ਦਈਏ ਕਿ ਮੰਦਭਾਗੀ ਗੱਲ ਹੈ ਕਿ ਪੁਲਿਸ ਪਾਰਟੀ ਦੇ ਉੱਪਰ, ਪੁਲਿਸ ਦੇ ਉੱਪਰ ਤੇ ਪੁਲਿਸ ਦੀ PCR, ਜੋ ਕਿ PCR Gypsy ਜਿਹੜੀ ਹੁੰਦੀ ਆ, ਉਸ ਦੇ ਉੱਪਰ ਗੋਲੀਆਂ ਚਲਾਈਆਂ ਜਾਣਾ ਆਪਣੇ ਆਪ ਦੇ ਵਿੱਚ ਇੱਕ ਸਨਸਨੀਖੇਜ਼ ਹੈ। ਦੇਖ ਸਕਦੇ ਹੋ ਵਰਨਾ ਗੱਡੀ ਜਿਸ ਦਾ ਬੋਨਟ ਸਾਰਾ ਕੁਝ ਜਿਹੜਾ ਇੱਧਰ ਉੱਧਰ ਹੋ ਚੁੱਕਿਆ, ਕਿਉਂਕਿ ਪੁਲਿਸ ਦੇ ਵੱਲੋਂ ਫਾਇਰਿੰਗ ਕੀਤੀ ਗਈ, ਜਵਾਬੀ ਕਾਰਵਾਈ ਕੀਤੀ ਗਈ, ਪਰ ਗੈਂਗਸਟਰ ਮੌਕੇ ਤੋਂ ਭੱਜਣ ਦੇ ਵਿੱਚ ਸਫਲ ਰਹੇ। ਤਾਂ ਦੱਸ ਦਈਏ ਕਿ ਬਹੁਤ ਵੱਡੀ ਖਬਰ ਬਠਿੰਡਾ ਤੋਂ ਸਾਹਮਣੇ ਆ ਰਹੀ ਹੈ।